ਚੱਲ।
ਖਾਣ ਵਾਲਾ ਸਮਾਨ ਬਾਅਦ ਚ।
ਆਹ, ਚੱਲ ਬਾਅਦ ਚ ਲੈ ਜਾਂਦੇ।
ਪਿੰਦਰ ਆਪੇ ਲੈ ਜੂਗੀ ਕੱਢ ਕੇ।
ਆਹ, ਮੈਂ ਨਾ ਵੇਖ ਲਾ ਪਿੰਦਰ ਕੋਲ ਆਇਆ ਤੇ ਮਨ ਖੁਸ਼ ਹੋ ਗਿਆ ਕਿ ਨਹੀਂ ਤੇਰਾ ਵੀ?
ਮਨ ਤਾਂ ਖੁਸ਼ ਹੋ ਗਿਆ ਬੜਾ।
ਹਾਂ।
ਤੇ ਵੇਖ ਲਓ ਇਹਦਾ ਵੀ ਜਦੋਂ ਕੀਤਾ ਸੀ ਤੇ ਕੱਖ ਵੀ ਨਹੀਂ ਸੀ। ਤੇ ਜਦੋਂ ਰੱਬ ਦਿਨ ਮੋੜਦਾ ਵਾ ਤੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮੋੜ ਦਿੰਦਾ ਚੰਗੇ।
ਬਿਲਕੁਲ।
ਤੇ ਹੁਣ ਸਭ ਕੁਝ ਚੰਗਾ ਬਣ ਗਿਆ ਵਾ।
ਚਲੋ।
ਤੇ ਉਹਦਾ ਸਭ ਕੁਝ ਹੀ ਲੱਭਾ ਸੀਗਾ ਤੇ ਉਹ ਪਰੇਸ਼ਾਨ ਹੋ ਗਈ ਆ।
ਉਹੀ ਮਨ ਸੋਚਦਾ ਨਾ ਵੀ ਉਹ ਤੇ ਏਡਾ ਵੱਡਾ ਘਰ ਲੱਭ ਲਿਆ।
ਹਾਂ।
ਤੇ ਇਹ ਇੰਨੀ ਪੜ੍ਹੀ ਲਿਖੀ ਵੀ ਨਹੀਂ ਸੀ।
ਆਹੋ।
ਤੇ ਚਲੋ ਮਾਲਕ ਨੇ ਇਹਨੂੰ ਇਹ ਵਧੀਆ ਦੇਤਾ, ਹੋਰ ਬਣ ਗਏ ਇਹਨਾਂ ਦੇ ਉੱਚੇ ਮਹਿਲ ਬਣਾਤੇ।
ਮਾਲਕਾ, ਜਿੱਦਾਂ ਇਹਦੇ ਵੱਲੋਂ ਠੰਡੀ ਹਵਾ ਆਉਂਦੀ ਆ ਨਾ ਸਾਨੂੰ, ਏਦਾਂ ਹੀ ਗੁਰਪ੍ਰੀਤ ਵੱਲੋਂ ਆਉਂਦੀ ਰਵੇ ਮਾਲਕਾ, ਉਹ ਹਟ ਜਾਵੇ ਸ਼ਰਾਬ ਪੀਣੋਂ ਤੇ ਸਾਰਾ ਕੁਝ ਚੰਗਾ ਹੋ ਜੇ।
ਉਹ ਹਟ ਗਿਆ ਨਾ, ਤੇ ਸਭ ਕੁਝ ਹੀ ਉਹਨਾਂ ਦਾ ਵੀ ਚੰਗਾ ਹੋ ਜਾਣਾ ਵਾ।
ਇਹ ਤੇ ਗੱਲ ਹੈ।
ਇਹੋ ਜਿਹੀ ਕੋਈ ਗੱਲ ਨਹੀਂ ਗੀ। ਤੇ ਇਹ ਆ ਵੀ ਮਾਲਕਾ ਮਹਿਲ ਬਖਸ਼ੇ ਆ, ਸੁੱਖ ਹੰਢਾਉਣੇ ਕਰੀਂ ਇਹਨਾਂ ਨੂੰ, ਸੁੱਖ ਹੰਢਾਉਣੇ ਕਰੀਂ।
ਕਰਮਾਂ ਚ ਕਰੀਂ ਸੱਚੇ ਪਾਤਸ਼ਾਹ।
ਪਿੰਦਰ।
ਜਦੋਂ ਬੈਲ ਮਾਰਤੀ ਫੇਰ ਆਵਾਜ਼ਾਂ ਕੀ ਕਰਨ ਨੂੰ ਮਾਰਨੀਆਂ ਹੁੰਦੀਆਂ?
ਮੈਂ ਕੀ ਕਿਸੇ ਵੇਲੇ ਬੈਲ ਖਰਾਬ ਹੁੰਦੀ ਆ।
ਚੱਲ ਚੁੱਪ ਕਰੋ।
ਅਜੇ ਆਇਆ ਨਹੀਂ ਕੋਈ ਵੀ।
ਲੱਗਦਾ ਮੰਮੀ ਡੈਡੀ ਆ ਗਏ ਆ।
ਲੈ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਹਾਂਜੀ, ਠੀਕ ਆ।
ਠੀਕ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ, ਠੀਕ ਠਾਕ।
ਠੀਕ ਠਾਕ ਵਾ?
ਹਾਂਜੀ ਡੈਡੀ, ਠੀਕ ਆ।
ਅੱਛਾ, ਠੀਕ ਆ ਬਸ।
ਅਸੀਂ ਬੈਲ ਖੜਕਾਉਣ ਡਏ ਤੇ ਬਾਲੇ ਆਵਾਜ਼ਾਂ ਮਾਰੀ ਜਾਂਦੇ ਤੇ ਮੈਂ ਆਖਣ ਡਈ ਆ ਵੀ ਬੈਲ ਜੋ ਖੜਕਾਤੀ ਤੇ ਆਵਾਜ਼ਾਂ ਕਿਉਂ ਮਾਰਦੇ? ਆਂਦੇ ਕਈ ਵਾਰ ਬੈਲ ਵੀ ਖਰਾਬ ਹੁੰਦੀ ਆ।
ਅੱਛਾ, ਅੱਛਾ।
ਬੈਲ ਚੱਲਦੀ ਆ?
ਹਾਂਜੀ, ਬੈਲ ਤਾਂ ਚੱਲਦੀ ਪਈ ਆ।
ਅੱਛਾ, ਠੀਕ ਆ।
ਹੋਰ ਮੰਮੀ?
ਹਾਂ, ਸਾਰੇ ਠੀਕ ਠਾਕ ਆ ਪੁੱਤ। ਅਸੀਂ ਆਖਿਆ ਮਿਲ ਕੇ ਆਉਨੇ, ਹੋ ਕੇ ਆਉਨੇ ਅੱਜ।
ਆਜੋ ਡੈਡੀ। ਬੈਠੋ। ਮੈਨੂੰ ਤੇ ਅੱਜ ਬੜਾ ਹੀ ਚਾਅ ਆ, ਮੇਰੇ ਮੰਮੀ ਡੈਡੀ ਆਏ ਘਰ।
ਇਹ ਤੇ ਗੱਲ ਹੈ ਹੀ ਆ ਪੁੱਤ। ਬਹਿ ਜਾ ਨਾ, ਉੱਥੇ ਬਹਿ ਜਾ।
ਮੈਂ ਬਹਿਨੀ ਆ ਮੰਮੀ, ਪਾਣੀ ਲੈ ਕੇ ਆਉਣੀ ਪਹਿਲਾਂ ਮੈਂ ਤੁਹਾਡੇ ਵਾਸਤੇ।
ਠੀਕ ਆ।
ਲੈ ਆ।
ਵੇਖ ਲੈ, ਜਦੋਂ ਮਾਪੇ ਆਉਂਦੇ ਧੀਆਂ ਦੇ, ਧੀਆਂ ਨੂੰ ਕਿੰਨਾ ਚਾਅ ਚੜ੍ਹਦਾ।
ਬੜਾ ਚਾਅ ਚੜ੍ਹਦਾ, ਮਨ ਖੁਸ਼ ਹੋ ਗਿਆ ਵਾ। ਜਦੋਂ ਉਹ ਸਾਹਮਣੇ ਸਾਨੂੰ ਮਿਲੀ ਆ, ਉਦੋਂ ਹੀ ਚਿਹਰਾ ਖੁਸ਼ ਵੇਖ ਕੇ ਤੇ ਮੇਰਾ ਤਾਂ ਉਦੋਂ ਹੀ ਮਨ ਚੰਗਾ ਹੋ ਗਿਆ ਵੀ ਚਲੋ ਸ਼ੁਕਰ ਆ ਮਾਲਕਾ, ਸਾਡੀ ਧੀ ਸੌਖੀ ਆ।
ਦਵਿੰਦਰ, ਮਹਾਰਾਜ ਨੇ ਵੀ ਲਹਿਰਾਂ ਬਹਿਰਾਂ ਕੀਤੀਆਂ।
ਹਾਂ, ਬੜਾ ਸੋਹਣਾ ਕੀਤਾ ਰੱਬ ਨੇ।
ਕਿੱਡੇ ਸੋਹਣੇ ਮਹਿਲ ਬਖਸ਼ੇ ਮਾਲਕ ਨੇ।
ਬਖਸ਼ੇ ਆ।
ਤੇ ਸੱਚੇ ਪਾਤਸ਼ਾਹ, ਮੈਂ ਤੇ ਇਹੋ ਗੱਲ ਕਹਿਣਾ ਵੀ ਸੁੱਖ ਹੰਢਾਉਣੇ ਕਰੀਂ ਸੱਚੇ ਪਾਤਸ਼ਾਹ ਸਾਡੀ ਧੀ ਨੂੰ।
ਹਾਂ, ਇਹ ਤਾਂ ਹੈ ਹੀ ਆ।
ਤੇ ਦੂਜੀ ਧੀ ਵਿਚਾਰੀ ਵੇਖ।
ਕੋਈ ਨਹੀਂ, ਹੁਣ ਉਹ ਗੱਲ ਮੈਂ ਆਪਣੇ ਮਨ ਨੂੰ ਬੜਾ ਸਮਝਾਉਣੀ ਵੀ ਜੇ ਸੋਚਾਂ ਹੀ ਸੋਚੀ ਜਾਵਾਂਗੇ, ਫਿਰ ਤਾਂ ਅਸੀਂ ਡਿੱਗ ਪੈਣਾ ਵਾ।
ਨਹੀਂ ਨਹੀਂ, ਸੋਚਣਾ ਕਿਉਂ ਆ?
ਆਹੋ।
ਮਹਾਰਾਜ ਗਾੜੀ
ਅਰਦਾਸਾਂ ਹੀ ਕਰਨੀਆਂ ਵਾ ਵੀ ਮਾਲਕਾ ਤੂੰ ਪਾ।
ਉਹਨੂੰ ਵੀ ਸਿੱਖ ਮੱਤ ਪਾ। ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਭੈਣ ਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਠੀਕ ਠਾਕ। ਤੁਸੀਂ ਦੱਸੋ?
ਅਸੀਂ ਵੀ ਠੀਕ ਆ। ਹੋਰ ਸੁਣਾਓ, ਸਿਹਤਾਂ?
ਸਿਹਤਾਂ ਠੀਕ।
ਆ ਜਾਓ, ਇੱਥੇ ਆ ਜਾਓ।
ਆ ਜਾਓ।
ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਠਾਕ ਆ।
ਠੀਕ ਹੀ ਭੈਣ ਜੀ ਚਾਹੀਦਾ ਪਰਿਵਾਰ ਤੇ।
ਆਇਆ ਹੈਪੀ ਦਾ ਫੋਨ, ਠੀਕ ਠਾਕ ਆ?
ਹਾਂਜੀ, ਹੈਪੀ ਮੇਰਾ ਬਹੁਤ ਬੇਟਾ ਸੋਹਣਾ ਤੇ ਠੀਕ ਠਾਕ ਵਾ।
ਚਲੋ ਸ਼ੁਕਰ ਆ।
ਹਾਂ, ਸੋਹਣਾ ਕੰਮ ਕਰਦਾ ਵਾ।
ਅੱਛਾ, ਅੱਛਾ, ਸ਼ੁਕਰ ਆ, ਮਾਲਕ ਦੀ ਕਿਰਪਾ ਚਾਹੀਦੀ।
ਸੋਹਣਾ ਕੰਮ ਕੀਤਾ ਵਾ ਤੇ ਪਤਾ ਲੱਗਣ ਡਿਆ।
ਭੈਣ ਜੀ, ਮੇਰੀ ਨੂੰਹ ਵੀ ਬਹੁਤ ਹੀ ਚੰਗੀ ਆ।
ਅੱਛਾ।
ਹਾਂ।
ਚਲੋ, ਏਦਾਂ ਤੁਹਾਡੀ ਆ ਧੀ, ਕੋਈ ਨਹੀਂ।
ਨਾ, ਮੈਂ ਤੇ ਭੈਣ ਜੀ ਆਪਣੀ ਧੀ ਬਣਾਈ ਆ।
ਠੀਕ ਆ।
ਮੈਂ ਤੇ ਇੱਕ ਦਿਨ ਪੇਕੇ ਚਲ ਜਾਂਦੀ ਆ ਨਾ, ਮੈਨੂੰ ਤੇ ਹੋ ਜਾਂਦਾ ਵੀ ਮੇਰੀ ਧੀ ਕਿਉਂ ਪੇਕੇ ਚਲ ਗਈ ਆ।
ਹਾਂਜੀ। ਲਓ।
ਹੈਂ, ਕੋਈ ਨਹੀਂ ਭੈਣ ਜੀ, ਤੁਸੀਂ ਪੀਓ, ਮੈਂ ਬਾਅਦ ਚ ਪੀ ਲੈਂਦੀ ਆ, ਹੈਂ।
ਫੜੋ, ਫੜੋ। ਏਦਾਂ ਹੀ ਆ।
ਤੇ ਵੇਖੋ, ਇਹ ਬੁਟੀਕ ਦਾ ਕੰਮ ਕਰਦੀ ਆ।
ਹਾਂਜੀ।
ਤੇ ਪੁੱਤ ਮੇਰਾ ਵੀ ਕੰਮ ਕਰਦਾ ਵਾ। ਸੋਹਣਾ ਘਰ ਇਹਨਾਂ ਮੈਨੂੰ ਮਹਿਲ ਪੁੱਤ ਮੇਰੇ ਨੇ, ਧੀ ਨੇ ਮੈਨੂੰ ਬਣਾ ਕੇ ਦਿੱਤਾ। ਭੈਣ ਜੀ, ਮੇਰੇ ਕਾਲਜੇ ਨੂੰ ਬੜੀ ਠੰਡ ਪਈ ਆ।
ਸ਼ੁਕਰ ਆ, ਸ਼ੁਕਰ ਆ ਭੈਣ ਜੀ, ਇਹ ਤੇ ਗੱਲ
ਇਹੋ ਜਿਹੀ ਮੈਂ ਤਾਂ ਨਹੀਂ ਨੂੰਹ ਰੱਬ ਸਾਰਿਆਂ ਨੂੰ ਦਵੇ, ਜਿਹੋ ਜਿਹੀ ਨੂੰਹ ਮੈਨੂੰ ਰੱਬ ਨੇ ਦਿੱਤੀ ਆ।
ਦਿੱਤੀ ਆ, ਇਹ ਤੇ ਹੈ ਹੀ।
ਭੈਣ ਜੀ, ਤੁਸੀਂ ਸਾਡੇ ਪੁੱਤ ਦੀਆਂ ਸਿਫਤਾਂ ਕਰਦੇ ਆ ਨਾ, ਤੇ ਸਾਡਾ ਮਾਣ ਨਾਲ ਸਿਰ ਉੱਚਾ ਹੋ ਗਿਆ।
ਉੱਚਾ ਹੁੰਦਾ।
ਨਾ ਭਾਜੀ, ਮੇਰੇ ਤੇ ਪੈਰ ਧੋ ਧੋ ਕੇ ਪੀਂਦੀ ਆ ਕਿਤੇ ਵੀ ਮੇਰੀ ਇਹੋ ਜਿਹੀ ਨੂੰਹ ਮੈਨੂੰ ਮਿਲੀ ਆ, ਰੱਬ ਨੇ ਦਿੱਤੀ ਮੈਨੂੰ। ਹਾਂ।
ਦੀਦੀ ਕੋਲ ਗਏ ਸੀ ਮੰਮੀ?
ਗਏ ਸੀ ਪੁੱਤ, ਠੀਕ ਠਾਕ ਵਾ ਸਾਰੇ, ਹੋ ਕੇ ਆਏ ਸੀ ਕੱਲ ਪਰਸੋਂ ਹੀ, ਪਰਸੋਂ ਗਏ ਹਾਂ ਆਪਾਂ ਅਜੇ। ਪਰਸੋਂ ਹੀ ਗਏ ਹਾਂ ਅਜੇ।
ਅੱਛਾ, ਅੱਛਾ।
ਹਾਂ, ਠੀਕ ਠਾਕ ਵਾ।
ਇਹ ਆਖਣ ਡਈ ਚੱਲ ਉਧਰੋਂ ਹੋ ਕੇ ਆਏ ਆ ਤੇ ਪਿੰਦਰ ਕੋਲ ਵੀ ਚਲੀਏ, ਮੈਂ ਕਿਹਾ ਚੱਲ ਚੱਲਦੇ।
ਹਾਂ, ਮੈਂ ਕਿਹਾ ਇੱਕ ਕੁੜੀ ਕੋਲ ਆਏ, ਦੂਜੀ ਗੁੱਸਾ ਨਾ ਕਰੇ ਵੀ ਦੂਜੇ ਸਾਡੇ ਕੋਲ ਨਹੀਂ ਆਏ। ਮੈਂ ਕਿਹਾ ਚੱਲ ਉਧਰ ਵੀ ਚਲ ਜਾਂਦੇ ਆ।
ਮੈਨੂੰ ਤੇ ਫਿਰ ਗੁੱਸਾ ਲੱਗਣਾ ਹੀ ਸੀ।
ਆਹੋ।
ਤੈਨੂੰ ਆ ਜਾਂਦਾ ਫੋਨ ਫਾਨ ਕਿ ਨਹੀਂ ਉਹਦਾ?
ਹਾਂਜੀ, ਮੈਂ ਕਦੇ ਕਦੇ ਕਰਦੀ ਆ।
ਅੱਛਾ।
ਹਾਂਜੀ।
ਉਹਦਾ ਤੇ ਟਾਈਮ ਹੀ ਨਹੀਂ ਲੱਗਦਾ ਤੇ ਫੋਨ ਕਰਨ ਦਾ। ਕੰਮ 'ਚ ਜ਼ਿਆਦਾ ਬਿਜ਼ੀ ਆ ਉਹ।
ਸਗੋਂ ਮੈਂ ਜਦੋਂ ਫੋਨ ਕਰ ਦਿੰਦੀ ਆ ਨਾ, ਤੇ ਮੈਨੂੰ ਕਹਿ ਦਿੰਦੀ ਆ ਕਿ ਕੋਈ ਨਹੀਂ, ਮੈਂ ਤੈਨੂੰ ਠਹਿਰ ਕੇ ਕਰਦੀ, ਕਰਦੀ ਨਹੀਂ ਫਿਰ ਸਾਰਾ ਸਾਰਾ ਦਿਨ ਹੀ।
ਅੱਛਾ।
ਪਤਾ ਨਹੀਂ ਕਿੰਨਾ ਕੁ ਉਹਨੂੰ ਕੰਮ ਹੁੰਦਾ ਆ।
ਆਹ ਹੁਣ ਕਣਕ ਪੱਠਾ ਵੀ ਸਾਂਭਣਾ, ਸਾਰਾ ਕੰਮ ਬਿਜ਼ੀ ਆ ਕੇ।
ਹਾਂਜੀ, ਇਹ ਤਾਂ ਹੈ।
ਤੁਸੀਂ ਸਾਂਭ ਲਈ ਕਣਕ ਭੈਣ ਜੀ?
ਹਾਂਜੀ ਭੈਣ ਜੀ, ਅਸੀਂ ਸਾਂਭ ਲਈ ਆ।
ਅੱਛਾ।
ਭੈਣ ਜੀ, ਤੁਸੀਂ ਕਿਤੇ ਲੈਣ ਤਾਂ ਨਹੀਂ ਆਏ?
ਨਹੀਂ, ਨਹੀਂ।
ਅਸੀਂ ਮਿਲਣ ਵਾਸਤੇ ਆਏ।
ਕਿ ਤੁਹਾਨੂੰ ਫਿਕਰ ਪੈ ਗਿਆ ਪਹਿਲਾਂ ਹੀ?
ਭੈਣ ਜੀ, ਮੈਨੂੰ ਤੇ ਫਿਕਰ ਪਿਆ, ਜਦੋਂ ਚਲ ਜਾਂਦੀ ਮੇਰਾ ਤਾਂ ਘਰ ਖਾਲੀ।
ਜੇ ਤੁਸੀਂ ਆਖੋਗੇ ਚੱਲ ਲੈ ਜਾਂਗੇ ਦਿਹਾੜੀ, ਓਦਾਂ ਤੁਸੀਂ ਮਿਲਣ ਹੀ ਆਏ ਆ।
ਨਹੀਂ, ਨਹੀਂ ਭੈਣ ਜੀ, ਅਜੇ ਨਹੀਂ, ਮੈਂ ਆਪੇ ਹੀ ਛੱਡ ਆਊਂਗੀ।
ਚਲੋ ਠੀਕ ਆ, ਕੋਈ ਨਹੀਂ।
ਪਿੰਦਰ, ਮੰਮੀ ਤੇਰੀ ਨੂੰ ਵੇਖ ਲਾ ਕਿੰਨਾ ਫਿਕਰ ਹੀ ਆ ਵੀ ਕਿਤੇ ਲੈਣ ਤਾਂ ਨਹੀਂ ਆ ਗਏ।
ਮੰਮੀ ਬਹੁਤ ਕਰਦੇ ਆ।
ਭੈਣ ਜੀ, ਪਹਿਲਾਂ ਮੈਂ ਆਪਣੇ ਪੁੱਤ ਨੂੰ ਪੁੱਛਾਂਗੀ।
ਏਦਾਂ
ਜੇ ਤਾਂ ਮੈਨੂੰ ਹਾਂ ਕਰੂਗਾ, ਫਿਰ ਮੈਂ ਆਪਣੀ ਧੀ ਨੂੰ ਛੱਡ ਕੇ ਆਊਂਗੀ।
ਇਹ ਤਾਂ ਗੱਲ ਹੈ ਹੀ ਆ, ਕੋਈ ਨਹੀਂ, ਜਦੋਂ ਮਰਜ਼ੀ ਆਓ, ਤੁਹਾਡਾ ਘਰ ਵਾ ਭੈਣ ਜੀ।
ਹਾਂ।
ਨਾਲੇ ਭੈਣ ਜੀ, ਅਸੀਂ ਦੋਵੇਂ ਜਾਣੀਆਂ ਤਾਂ ਘਰ ਵਿੱਚ ਵਾਂ।
ਹਾਂ, ਇਹ ਤੇ ਹੈ ਹੀ ਆ।
ਏਦਾਂ ਹੀ ਆ।
ਇੱਕ ਦੂਜੇ ਦਾ ਆਸਰਾ ਵਾ।
ਘਰ ਦਿੱਤਾ ਤੇ ਫਿਰ ਮੈਂ ਕੀ ਕਰਨਾ ਕੱਲੀ ਨੇ ਘਰ?
ਉਹੀ ਆ, ਹੈਪੀ ਤੇ ਹੁਣ ਬਾਹਰ ਕਮਾਉਂਦਾ।
ਹਾਂਜੀ, ਹਾਂਜੀ।
ਤੇ ਤੁਸੀਂ ਦੋਵੇਂ ਹੀ ਘਰ ਰਹੋ।
ਹਾਂ, ਤੇ ਜਾਂ ਫਿਰ ਮੈਨੂੰ ਵੀ ਨਾਲ ਲੈ ਜੇ ਭੈਣ ਜੀ।
ਭੈਣ ਜੀ, ਤੁਹਾਨੂੰ ਪਹਿਲਾਂ ਲੈ ਜਾਂਦੇ ਅੱਜ ਹੀ, ਤੇ ਇਹਨੂੰ ਕੋਈ ਨਹੀਂ, ਬਾਅਦ ਚ ਲੈ ਜਾਂਗੇ, ਹੈਂ?
ਹਾਂਜੀ, ਹਾਂਜੀ। ਨਹੀਂ ਭੈਣ ਜੀ, ਮੈਂ
ਮੰਮੀ ਉਹਦੇ ਦਿਲ ਨੂੰ
ਹੱਸਦੇ ਆ, ਕੋਈ ਨਹੀਂ। ਇਹ ਆ ਵੀ ਹੁਣ ਅੱਜ ਕੱਲ ਘਰ ਵੀ ਸੁੰਨੇ ਨਹੀਂ ਛੱਡੇ ਜਾਂਦੇ।
ਨਹੀਂ ਛੱਡੇ ਜਾਂਦੇ ਭੈਣ ਜੀ।
ਕੋਈ ਨਹੀਂ।
ਹਾਂਜੀ, ਹਾਂਜੀ, ਹਾਂ।
ਚਲੋ ਤੁਹਾਡਾ ਵੀ ਦਿਲ ਕਰਦਾ ਵਾ ਧੀ ਨੂੰ ਮਿਲਣ ਵਾਸਤੇ, ਦੋ ਦਿਨ ਤੁਹਾਡੇ ਕੋਲ ਰਵੇ।
ਹੋਰ। ਬੜਾ ਜੀ ਕਰਦਾ ਵਾ, ਇਹ ਤੇ ਹੈ ਹੀ ਆ।
ਧੀਆਂ ਵਾਲਿਆਂ ਨੂੰ ਭੈਣ ਜੀ ਬੜਾ ਹੁੰਦਾ ਵਾ।
ਹਾਂ, ਏਦਾਂ ਹੀ ਆ।
ਬਾਕੀ ਇਹ ਭੈਣ ਜੀ, ਚਲੋ ਮਾਲਕ ਏਦਾਂ ਹੀ ਤੁਹਾਨੂੰ ਸੁੱਖ ਦਵੇ।
ਹਾਂ, ਤੁਹਾਡਾ ਏਦਾਂ ਹੀ ਖੁਸ਼ ਰਹੋ ਤੁਸੀਂ ਦੋਵੇਂ।
ਖੁਸ਼ ਰਹੋ, ਬਸ ਖੁਸ਼ ਰਹੋ ਤੁਸੀਂ।
ਜੇ ਤੇ ਨੂੰਹਾਂ ਸੱਸ ਖੁਸ਼ ਹੋਣਗੀਆਂ ਤੇ ਬਾਹਰ ਜਿਹੜੇ ਕਮਾਈਆਂ ਕਰਦੇ ਉਹ ਜ਼ਿਆਦਾ ਖੁਸ਼ ਹੋ ਜਾਂਦੇ ਆ।
ਭੈਣ ਜੀ, ਮੈਂ ਤੇ ਇਹਨੂੰ ਆਪਣੀ ਨੂੰਹ ਹੀ ਨਹੀਂ ਬਣਾਇਆ।
ਹਾਂਜੀ, ਹਾਂਜੀ।
ਮੈਂ ਤਾਂ ਆਪਣੀ ਧੀਆਂ ਵਾਂਗੂ ਬਣਾਈ, ਮੇਰੀਆਂ ਧੀਆਂ ਚਲੇ ਗਈਆਂ ਸਹੁਰੇ।
ਹਾਂਜੀ।
ਇਹ ਮੈਂ ਆਪਣੀ ਧੀ ਬਣਾਈ ਵੀ ਮੇਰੀ ਧੀ ਇਹੋ ਹੀ ਆ।
ਅਸਲੀ ਧੀਆਂ ਇਹੋ ਹੀ ਹੁੰਦੀਆਂ ਜੇ ਕੋਈ ਸਮਝੇ ਤੇ।
ਹਾਂਜੀ, ਹਾਂਜੀ।
ਇਹ ਤੇ ਹੈ ਹੀ ਆ।
ਹਾਂਜੀ। ਕਿਉਂ ਨਾ ਇਹਨੇ ਮੈਨੂੰ ਅੱਜ ਤੱਕ ਬੋਲ ਕੋਈ ਬੋਲਿਆ, ਨਾ ਭੈਣ ਜੀ ਮੈਂ ਇਹਨੂੰ ਬੋਲਿਆ।
ਬੋਲਿਆ, ਆਹੋ, ਇਹ ਤੇ ਹੈ ਹੀ ਆ।
ਜੀ ਕਹਿੰਦੀ ਆ, ਜੀ ਖਵਾਉਂਦੀ ਮੇਰੇ ਕੋਲ।
ਸਹੀ ਆ।
ਚਲੋ ਮੰਮੀ, ਤੁਸੀਂ ਬੈਠੋ, ਗੱਲਾਂ ਕਰੋ, ਫਿਰ ਮੈਂ ਚਾਹ ਬਣਾ ਲਿਆਉਂਦੀ ਆ।
ਕੋਈ ਨਹੀਂ ਪੁੱਤ, ਬਹਿ ਜਾ ਤੂੰ।
ਚਾਹ ਰਹਿਣ ਬਹਿ ਜਾ ਤੂੰ, ਬਹਿ ਜਾ।
ਬਹਿ ਜਾ, ਬਹਿ ਜਾ, ਹੁਣ ਪੀ ਲਿਆ ਜੇ ਚਾਹ, ਠਹਿਰ ਕੇ ਪੀਨੇ ਆ, ਕੋਈ ਨਹੀਂ।
ਬਹਿ ਜਾ ਤੂੰ।
ਬਹਿ ਜਾਓ ਭੈਣ ਜੀ।
ਮੈਂ ਹੁਣ ਜਾਨੀ ਆ ਤੇ ਫਿਰ, ਹੈਂ?
ਮੰਮੀ, ਮੈਂ ਬਣਾ ਲਿਆਉਂਦੀ ਚਾਹ।
ਨਹੀਂ, ਕੋਈ ਗੱਲ ਨਹੀਂ, ਮੈਂ ਪੁੱਤ ਬਣਾ ਦਿੰਦੀ, ਕੋਈ ਗੱਲ ਨਹੀਂ ਗੀ। ਹਾਂ, ਚੰਗਾ, ਚੰਗਾ।
ਪਿੰਦਰ।
ਹਾਂਜੀ।
ਤੂੰ ਪੁੱਤ ਆਪਣੀ ਸੱਸ ਦੇ ਹੁੰਦਿਆਂ ਹੀ ਪੁੱਛਣ ਡੈ ਪਈ ਵੀ ਦੀਦੀ ਕੋਲ ਗਏ, ਅਸੀਂ ਤੇ ਗੱਲ ਹੀ ਆਲੇ ਟਾਲੇ ਪਾਈ ਆ।
ਨਹੀਂ ਮੰਮੀ, ਉਹ ਤਾਂ ਨਹੀਂ ਗੱਲ ਕਰਦੇ ਹੈਗੇ ਕਿਸੇ ਦੇ ਕੋਲ ਵੀ, ਉਹ ਸਾਰੀਆਂ ਗੱਲਾਂ ਮੇਰੇ ਨਾਲ ਕਰ ਲੈਂਦੇ ਆ।
ਕਰਦੇ।
ਉਹਨਾਂ ਦਾ ਕਾਹਦਾ ਡਰ ਆ?
ਨਹੀਂ, ਡਰ ਨਹੀਂ ਕੋਈ ਵੀ ਹੁੰਦਾ ਪੁੱਤ, ਭਾਵੇਂ ਜਿੱਦਾਂ ਮਰਜ਼ੀ, ਤੁਸੀਂ ਆਪਣੇ ਘਰ ਖੁਸ਼ ਵਾਂ ਤੇ ਅਸੀਂ ਵੀ ਖੁਸ਼ ਵਾਂ।
ਉਹ ਫਿਰ ਵੀ ਪਰਦਾ ਪਰਦਾ ਹੀ ਹੁੰਦਾ ਵਾ।
ਪਰਦਾ ਚਾਹੀਦਾ ਵਾ।
ਹਨਾ?
ਅਸੀਂ ਤੇ ਪੁੱਤ ਗਏ ਸੀ ਤੇ ਉੱਥੋਂ ਦੁਖੀ ਹੋ ਕੇ ਆਏ ਹਾਂ, ਬੜੇ ਔਖੇ ਅਸੀਂ ਉੱਥੇ ਜਿਹੜੀ ਘੜੀ ਬੈਠੇ ਨਾ, ਸਾਨੂੰ ਤੇ ਪਤਾ ਨਹੀਂ ਕਿੱਦਾਂ ਅਸੀਂ ਉੱਥੋਂ ਉੱਠ ਕੇ ਆ ਗਏ ਹਾਂ।
ਮੈਂ ਤਾਂ ਆਪ ਜਦੋਂ ਵੀ ਮੰਮੀ ਫੋਨ ਕਰਦੀ ਆ ਨਾ, ਤੇ ਪਿੱਛੇ ਲੜਾਈ ਹੋਣ ਡਈ ਹੁੰਦੀ ਉਹਨਾਂ ਦੇ ਘਰ। ਤੇ ਫਿਰ ਦੀਦੀ ਕਹਿ ਦਿੰਦੀ ਆ, ਮੈਂ ਤੈਨੂੰ ਕਰਦੀ ਫੋਨ, ਤੇ ਫਿਰ ਕਰਦੀ ਨਹੀਂ, ਕਿੰਨੇ ਕਿੰਨੇ ਦਿਨ ਹੀ ਨਿਕਲ ਜਾਂਦੇ।
ਫਿਰ ਉਹਨੇ ਕੀ ਕਰਨਾ ਵਾ?
ਸੜੀ ਪਈ ਉਹ।
ਉਹਦੇ ਸੜੀ ਪਈ, ਉਹਦੇ ਹੱਥੋਂ, ਸ਼ਰਾਬੀ ਦੇ ਹੱਥੋਂ ਸੜੀ ਪਈ ਆ, ਕੀ ਕਰੇ ਬੰਦਾ?
ਅਸੀਂ ਗਏ ਤੇ ਸਾਨੂੰ ਸ਼ਰਾਬੀ ਹੋਇਆ ਆਇਆ ਤੇ ਮੇਜ਼ ਤੇ ਡਿੱਗਾ, ਫੁੱਲ ਵੀ ਡਿੱਗ ਪਿਆ ਨਾਲ ਹੀ ਮੇਜ਼ ਤੋਂ, ਫੜ ਫੜ ਬਹਾਲਿਆ ਏਦਾਂ ਓਦਾਂ। ਬੜੇ ਦੁਖੀ ਹੋ ਗਏ ਪੁੱਤ। ਇੰਨੀ ਪੜ੍ਹਾਈ ਲਿਖਾਈ ਧੀ ਸੀ, ਇੰਨਾ ਚੰਗਾ ਸਭ ਕੁਝ ਲੱਭਿਆ ਆਪਾਂ, ਪਰ ਕਿੰਨੇ ਦੁਖੀ ਹੋ ਗਏ ਆ।
ਉਹ ਤਰ੍ਹਾਂ ਗੱਲ ਫੇਰ ਉੱਥੇ ਆ ਗਈ, ਸੁੱਖ ਕਰਮਾਂ ਦੇ ਪੁੱਤ। ਉਹਦਾ ਤਾਂ ਏਡਾ ਵੱਡਾ ਘਰ ਲੱਭਾ, ਸਭ ਕੁਝ, ਪੜ੍ਹੀ ਲਿਖੀ, ਤੇ ਮਗਰੋਂ ਟੱਕਰਿਆ ਉਹ ਸ਼ਰਾਬੀ।
ਡੈਡੀ, ਓਦਾਂ ਤੁਸੀਂ ਮੈਨੂੰ ਕਹਿੰਦੇ ਹੁੰਦੇ ਸੀ ਨਾ ਵੀ ਤੂੰ ਪੜ੍ਹਦੀ ਨਹੀਂ, ਪੜ੍ਹਦੀ ਨਹੀਂ ਆ, ਤੇ ਦੇਖ ਲਓ ਦੀਦੀ ਇੰਨਾ ਪੜ੍ਹੇ, ਉਹਨਾਂ ਦਾ ਕੀ ਬਣਿਆ ਹਨਾ।
ਚੱਲ ਪੁੱਤ, ਅਸੀਂ ਤੇ ਫੇਰ ਵੀ ਸ਼ੁਕਰ ਕਰਦੇ ਆਂ ਰੱਬ ਦੀ ਘੜੀ ਨੂੰ ਵੀ ਸਾਡੀ ਇੱਕ ਧੀ ਸੌਖੀ ਆ, ਸਾਨੂੰ ਠੰਡੀ ਹਵਾ ਆਉਂਦੀ ਆ। ਹੁਣ ਤੇਰੀ ਸੱਸ ਨੇ ਗੱਲਾਂ ਕੀਤੀਆਂ ਕਿੱਡੀਆਂ ਸੋਹਣੀਆਂ, ਤੇ ਕਿਤੇ ਇੰਨੀ ਸਾਨੂੰ ਖੁਸ਼ੀ ਹੋਈ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ।
ਇਹ ਤੇ ਹੈ।
ਪੁੱਤ, ਇਹੋ ਹੀ ਲੈ ਜਾਣਾ ਇੱਥੋਂ, ਹੋਰ ਕੀ ਲੈ ਜਾਣਾ ਵਾ?
ਬਾਕੀ ਇਹ ਆ, ਮਾਪੇ ਜਨਮ ਦਿੰਦੇ ਆ, ਕਰਮ ਮੇਰਾ ਮਾਲਕ ਲਿਖਦਾ। ਉਹਨੇ ਲਿਖਦਾ ਕਰਮ ਉਹ, ਹਾਂ, ਤੇਰੇ ਕਰਮ ਧੀਏ ਤੇਰੇ ਨਾਲ, ਉਹਦੇ ਕਰਮ ਉਹਦੇ ਨਾਲ।
ਤੇ ਜਦੋਂ ਜਾ ਕੇ ਬੈਠੇ ਆਂ ਆਪਾਂ, ਉਹਦੀ ਸੱਸ ਜਾਂਦਿਆਂ ਡੈ ਪਈ ਕਹਿਣ, ਤੁਹਾਡੀ ਕੁੜੀ ਬੜਾ ਬੋਲਦੀ ਆ, ਮੇਰਾ ਮੁੰਡਾ ਬੜਾ ਚੰਗਾ ਵਾ। ਉਹਨੇ ਤੇ ਆਪਣੇ ਮੁੰਡੇ ਦੀਆਂ ਸਿਫਤਾਂ ਕੀਤੀਆਂ ਤੇ ਸਾਡੇ ਮੂੰਹ ਤੇ ਸਾਡੀ ਬੇਇੱਜ਼ਤੀ ਸਮਝ ਲਾ ਕੀਤੀ ਇੱਕ ਹਿਸਾਬ ਦੀ। ਹੁਣ ਭੈਣ ਜੀ ਨੇ ਗੱਲਾਂ ਕੀਤੀਆਂ ਤੇ ਚਲੋ ਮਨ 'ਚ ਖੁਸ਼ ਹੋ ਗਿਆ।
ਵੀ ਉਹਨੇ ਤੇਰੀ ਸ਼ੋਭਾ ਕਿੰਨੀ ਕੀਤੀ ਤੇ ਮੇਰਾ ਮਨ ਨਾ ਐਂ ਅੰਦਰੋਂ ਅੰਦਰੀ ਖੁਸ਼ ਹੋ ਗਿਆ।
ਉਦਾਂ ਪਤਾ ਡੈਡੀ ਜੀ, ਦੀਦੀ ਕੰਮ ਤੇ ਬਥੇਰਾ ਕਰਦੇ ਆ, ਪਰ ਮਾਸੀ ਜੀ ਕਦਰ ਨਹੀਂ ਨਾ ਕਰਦੇ।
ਕਦਰ ਨਹੀਂ ਕਰਦੀ, ਭੈਣ ਜੀ ਨਹੀਂ ਕਦਰ ਕਰਦੀ ਮਾਸਾ ਵੀ ਉਹਦੀ।
ਪਰ ਏਦਾਂ ਵੀ ਨਹੀਂ ਕਰਨਾ ਚਾਹੀਦਾ ਬਿਲਕੁਲ ਹੀ, ਆਪਣੇ ਬੱਚੇ ਨੂੰ ਕਹੋ ਹੀ ਨਾ, ਹਨਾ।
ਜੇ ਉਹਦਾ ਪੁੱਤ ਇੰਨੀ ਸ਼ਰਾਬ ਪੀਂਦਾ ਵਾ ਤੇ ਉਹਨੂੰ ਇਹ ਸਮਝਣਾ ਚਾਹੀਦਾ ਵੀ ਜੇ ਮੇਰਾ ਪੁੱਤ ਮਾੜਾ ਵਾ ਤੇ ਮੇਰੀ ਨੂੰਹ ਤੇ ਚੰਗੀ ਆ ਨਾ। ਹਾਂਜੀ। ਮੈਂ ਉਹਨੂੰ ਤੇ ਗਲ ਨਾ ਲਾਵਾਂ ਵੀ ਚੱਲ ਪੁੱਤ ਕੋਈ ਨਹੀਂ, ਹਟ ਜਾਊਗਾ, ਹਟ ਜਾਊਗਾ। ਨਾ, ਉਹ ਤੇ ਉਲਟ ਚੱਲਦੀ ਆ।
ਬਾਕੀ ਇਹ ਆ, ਸਾਡੇ ਕੋਲ ਕਿਸੇ ਵੇਲੇ ਟਾਈਮ ਲੱਗਦਾ ਸਾਡੇ ਕੋਲ ਜਾਣ ਦਾ ਉਹਦੇ ਕੋਲ।
ਹਾਂਜੀ।
ਇਹ ਆ ਵੀ ਤੂੰ ਉਹਨੂੰ ਫੋਨ ਫਾਨ ਕਰਦੀ ਰਿਹਾ ਕਰ, ਤੂੰ ਕਿਸੇ ਵੇਲੇ ਜਾ ਆਇਆ ਕਰ ਉਹਦੇ ਕੋਲ, ਚੰਗਾ?
ਡੈਡੀ, ਮੈਂ ਇੱਕ ਅੱਧੀ ਵਾਰੀ ਗਈ ਤੇ ਸੀਗੀ, ਪਰ ਉਹ ਮਾਸੀ ਫਿਰ ਬੋਲਦੇ ਬੜਾ ਪੁੱਠਾ ਜਿਹਾ, ਫਿਰ ਮੇਰਾ ਜੀਅ ਨਹੀਂ ਕਰਦਾ ਉੱਥੇ ਜਾਣ
ਨੂੰ। ਤਾਂ ਹੀ ਤੇ ਮੈਂ ਆਖਿਆ ਵੀ ਭੈਣ ਜੀ ਦੇ ਹੁੰਦਿਆਂ ਉਹਨਾਂ ਦੀਆਂ ਗੱਲਾਂ ਨਾ ਕਰੀਏ ਆਪਾਂ, ਵੀ ਤੈਨੂੰ ਮੁੜ ਕੇ ਉਹਨੇ ਜਾਣ ਨਹੀਂ ਦੇਣਾ, ਆਖਣਾ ਇੰਨੀ ਸ਼ਰਾਬ ਪੀਂਦਾ, ਤੂੰ ਉੱਥੇ ਕੀ ਕਰਨ ਜਾਣਾ? ਭਾਵੇਂ ਆਪਣੇ ਘਰ ਜਿੰਨੇ ਮਰਜ਼ੀ ਖੁਸ਼ ਹੋਈਏ ਨਾ, ਬਾਹਰ ਬੰਦਾ ਮਾੜਾ ਕੋਈ ਹੋਵੇ ਤੇ ਨਹੀਂ ਸੱਸਾਂ ਜਾਂ ਨੂੰਹਾਂ ਨੂੰ ਜਾਣ ਦਿੰਦੀਆਂ। ਤੇ ਤੂੰ ਇਹਨਾਂ ਸਾਹਮਣੇ ਨਹੀਂ ਕੋਈ ਗੱਲ ਵੀ ਕਰਨੀ ਭੈਣ ਜੀ ਹੁਣਾਂ ਸਾਹਮਣੇ। ਜੇ ਖੁਸ਼ ਵਾ ਤਾਂ ਤੁਸੀਂ ਸਗੋਂ ਖੁਸ਼ ਹੀ ਰਹੋ, ਇੰਨਾ ਹੀ ਸਾਨੂੰ ਬੜਾ ਚੰਗਾ ਵਾ।
ਹਾਂਜੀ, ਇਹ ਤਾਂ ਹੈ। ਚਲੋ, ਮੈਂ ਗਾਂਹ ਤੋਂ ਨਹੀਂ ਇਹਨਾਂ ਦੇ ਸਾਹਮਣੇ ਕਰੂੰਗੀ। ਆਹੋ। ਪਰ ਉਦਾਂ ਮੰਮੀ ਇਦਾਂ ਕਰਦੇ ਨਹੀਂ ਹੈਗੇ।
ਨਹੀਂ, ਉਦਾਂ ਤੇ ਚਲੋ ਬੜੇ ਚੰਗੇ ਆ, ਵੇਖਣ ਨੂੰ ਵੇਖ ਪਤਾ ਲੱਗਦਾ ਵਾ, ਕਿਤੇ ਫੁੱਲ ਕੇ ਜਿੱਦਾਂ ਦੇ ਪਹਾੜ ਬਣ ਗਏ, ਇੰਨੀਆਂ ਸੋਹਣੀਆਂ ਗੱਲਾਂ ਕੀਤੀਆਂ।
ਬਾਕੀ ਇਹ ਆ ਪੁੱਤ, ਅਸਲੀ ਮਾਵਾਂ ਇਹੀ ਹੁੰਦੀਆਂ।
ਹਾਂ।
ਇਹਨਾਂ ਦੇ ਨਾਲ ਐ ਪੁੱਤ ਰਲ ਕੇ ਰਹਿਣਾ। ਕੋਈ ਉਹਨਾਂ ਕੋਲ ਕੋਈ ਵੀ ਗੱਲ ਨਿਕਲੇ ਮੂੰਹੋਂ ਤੇ ਤੂੰ ਇੰਨੀ ਗੌਰ ਨਹੀਂ ਕਰਨੀ ਗੱਲ ਦੀ।
ਨਹੀਂ, ਉਹ ਮੈਨੂੰ ਕਦੇ ਕੁਛ ਕਹਿੰਦੇ ਹੀ ਨਹੀਂ।
ਨਹੀਂ, ਨਹੀਂ, ਫੇਰ ਵੀ ਕੋਈ ਗੱਲ ਕਹਿ ਹੀ ਦਿੰਦੇ। ਵੇਖ, ਹੁਣ ਮਾਂ ਵਾ ਤੇਰੀ, ਇਹ ਤੈਨੂੰ ਗੁੱਸੇ ਨਾਲ ਕੋਈ ਗੱਲ ਕਹਿ ਦੇ, ਤੂੰ ਉਹਦੀ ਵੀ ਗੱਲ ਜਰਦੀ ਆ। ਹਾਂਜੀ। ਤੇ ਜੇ ਉਹ ਸੱਸ ਮਾਂ ਕੋਈ ਗੁੱਸੇ ਨਾਲ ਗੱਲ ਕਹਿ ਦੂਗੀ ਤੇ ਜਰਨੀ ਆ ਪੁੱਤ।
ਹਾਂਜੀ, ਇਹ ਤਾਂ ਹੈ।
ਹਾਂ, ਉਹ ਵੀ ਮਾਂ ਵਾ ਤੇਰੀ, ਅਸਲੀ ਮਾਂ ਉਹ ਹੀ ਆ, ਸਮਝ ਲਾ।
ਪਰ ਉਦਾਂ ਮੈਨੂੰ ਨਾ ਦੀਦੀ ਵੱਲੋਂ ਬੜਾ ਦੁੱਖ ਜਿਹਾ ਹੁੰਦਾ ਰਹਿੰਦਾ ਆ।
ਤੇ ਪੁੱਤ, ਸਾਨੂੰ ਘੱਟ ਦੁੱਖ ਵਾ?
ਮੈਂ ਤੇ ਤੈਨੂੰ ਉਦਣ ਦੀ ਉੱਠੀ ਨਹੀਂ ਆਣ ਕੇ, ਮੇਰਾ ਤੇ ਕੁਝ ਖਾਣ ਨੂੰ ਬਣਾਉਣ ਨੂੰ ਜੀ ਨਹੀਂ ਕਰਦਾ, ਇਹ ਜੀ ਭਿਆਣਿਆਂ ਵਾਂਗੂ ਤੁਰ ਪਏ ਆ ਵੀ ਚੱਲ।
ਮੈਂ ਹੀ ਆਖਿਆ ਇਹਨੂੰ, ਮੈਂ ਕਿਹਾ ਚੱਲ ਮੈਂ ਲੈ ਕੇ ਤੈਨੂੰ ਜਾਊਂਗਾ ਕੱਲ ਨੂੰ, ਉਹ ਤਾਂ ਇਹਨੂੰ ਮੈਂ ਨਾਲ ਲੈ ਕੇ ਆਇਆ, ਇਹ ਤੇ ਪਈ ਮੰਜੇ ਤੇ, ਉੱਠਦੀ ਨਹੀਂ।
ਚਲੋ ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ ਫਿਰ, ਹੁਣ ਜੋ ਹੋ ਗਿਆ, ਹੋ ਗਿਆ, ਹਨਾ।
ਹੋ ਤੇ ਗਿਆ ਹੀ ਆ ਪੁੱਤ, ਟੈਨਸ਼ਨ ਤੇ ਹੁੰਦੀ ਆ ਨਾ।
ਹਾਂਜੀ।
ਹਾਂ। ਬੱਚੇ ਖੁਸ਼ ਵਾ, ਧੀਆਂ ਖੁਸ਼ ਵਾ, ਤੇ ਉਹਦਾ ਆਂਹਦੇ ਜੱਗ ਸੁਖੀ ਆ।
ਹਾਂਜੀ।
ਤੇ ਗੱਲ ਇਹ ਹੀ ਆ ਵੀ ਚਲੋ ਮਾਲਕ ਧੀਆਂ ਨੂੰ ਸੁੱਖ ਹੀ ਦਵੇ ਸੱਚੇ ਪਾਤਸ਼ਾਹ, ਇਦਾਂ ਹੀ ਆ। ਪੁੱਤ, ਉੱਥੇ ਨਾ ਗੱਡੀ 'ਚ ਸਮਾਨ ਈ ਉਹ ਖਾਣ ਪੀਣ ਲਈ ਲਿਆਂਦਾ, ਤੇ ਉਹ ਲੈ ਆ ਕੱਢ ਕੇ।
ਡੈਡੀ, ਤੁਸੀਂ ਮੇਰੇ ਕੋਲ ਨਾ ਲੈ ਕੇ ਆਇਆ ਕਰੋ ਕੁਛ ਵੀ, ਦੀਦੀ ਨੂੰ ਦੇ ਦਿਆ ਕਰੋ, ਕੋਈ ਗੱਲ ਨਹੀਂ, ਮੇਰੇ ਕੋਲ ਤਾਂ ਰੱਬ ਦਾ ਦਿੱਤਾ ਸਾਰਾ ਕੁਛ ਹੀ ਹੈਗਾ ਵਾ।
ਪੁੱਤ, ਅਸੀਂ ਖਾਣ ਪੀਣ ਦਾ ਸਮਾਨ ਲਿਆਂਦਾ, ਹੋਰ ਕੁਛ ਨਹੀਂ ਲਿਆਂਦਾ। ਪਿੰਦਰ ਨੂੰ, ਉਹਨੂੰ ਆਪਣੀ ਨੂੰ, ਗੁਰਪ੍ਰੀਤ ਨੂੰ ਸਗੋਂ ਮੈਂ ਸੂਟ ਦੇ ਕੇ ਆਈ ਚਾਰ, ਨਾਲ ਫੇਰ ਪੱਗ ਲਾ ਕੇ ਦੇ ਕੇ ਆਈ ਵੀ ਉਹਦੀ ਮਾਂ ਆਖੇ ਨਾ ਵੀ ਮੇਰੀ ਪੁੱਤ ਦੀ ਪੱਗ ਨਹੀਂ ਲਾ ਕੇ ਲਿਆਂਦੀ ਨਾਲ। ਸਾਡੇ ਵਾਸਤੇ ਤੇ ਧੀ ਦੇ ਕੇ ਪੁੱਤ ਬਣਾਇਆ ਵਾ, ਪਰ ਇਹੋ ਹੀ ਅਸੀਂ ਆਹਨੇ ਸੁਧਰ ਜੇ ਤੇ ਚੰਗਾ ਵਾ। ਤੇ ਲੈ ਆ ਕੱਢ ਕੇ।
ਦੋਵੇਂ ਇੱਕੋ ਜਿਹੀਆਂ ਵਾ।
ਹਾਂ।
ਜਿਹੜਾ ਉਹਦੇ ਕਰਮਾਂ 'ਚ ਆ, ਉਸ ਧੀ ਨੇ ਲੈ ਜਾਣਾ, ਜਿਹੜਾ ਤੇਰੇ ਕਰਮਾਂ 'ਚ ਆ, ਤੂੰ ਲੈ ਲੈਣਾ।
ਹਾਂ।
ਕੋਈ ਗੱਲ ਨੀ, ਮੈਨੂੰ ਇਹ ਹੁੰਦਾ ਆ, ਉਹਨੂੰ ਵਿਚਾਰੀ ਨੂੰ ਤੁਸੀਂ ਕੱਪੜੇ ਲੀੜੇ ਬਣਾ ਦਿਆ ਕਰੋ।
ਨਹੀਂ, ਨਹੀਂ, ਦੇਵਾਂਗੇ।
ਹਾਂ, ਨਹੀਂ, ਦਿੰਦੇ ਅਸੀਂ ਤੇ ਦੇ ਕੇ ਗਏ।
ਹਾਂ, ਕੱਢ ਲਿਆ ਤੂੰ।
ਲੈ ਆਵਾਂ, ਨਾਲੇ ਸਮਾਨ ਕੱਢ ਲਿਆ।
ਹਾਂ, ਕੱਢ ਲਿਆ, ਰੱਖ ਲਾ।
ਕਦੋਂ ਦਾ ਗਿਆ ਈ ਤੇ ਅਜੇ ਆਇਆ ਹੀ ਨਹੀਂ ਆ।
ਕਿਤੇ ਨਹੀਂ ਦਿਸਣ ਡਿਆ। ਉਦੇ ਵੀ ਨਾ ਮੰਮੀ ਦੀ ਦਵਾਈ ਲੈਣ ਚਲੇ ਗਿਆ, ਨਹੀਂ ਤੇ ਮੈਂ ਉਹਨੂੰ ਪਿੱਛੇ ਭੇਜਦੀ। ਦੁਪਹਿਰ ਹੋ ਗਈ ਆ, ਅਜੇ ਸਵੇਰ ਦੀ ਰੋਟੀ ਨਹੀਂ ਖਾਧੀ। ਦੱਸ ਕੇ ਵੀ ਨਹੀਂ ਗਿਆ ਵੀ ਮੈਂ ਕਿੱਥੇ ਚੱਲਿਆ ਵਾਂ। ਚੱਲ ਰੋਟੀ ਤਾਂ ਖਾ ਜਾਂਦਾ। ਪਤਾ ਨਹੀਂ ਹੁਣ ਕਦੋਂ ਆਊਗਾ। ਸਵੇਰ ਦਾ ਭੁੱਖਾ ਤਿਹਾਇਆ ਤੁਰ ਪਿਆ ਵਾ। ਕੀ ਕਰਾਂ ਮੈਂ?
ਆ ਲਓ ਭੈਣ ਜੀ, ਲੈ ਲਓ ਤੁਸੀਂ, ਫੜ ਲਓ। ਖਾਓ ਭੈਣ ਜੀ।
ਕੋਈ ਨਹੀਂ, ਕੋਈ ਨਹੀਂ, ਖਾ ਲੈਂਦੇ।
ਪਿੰਦਰ, ਤੂੰ ਵੀ ਖਾ ਲਾ, ਲੈ ਆ।
ਹਾਂਜੀ ਮੰਮੀ, ਲਿਆਉਂਦੀ ਹਾਂ। ਅੱਜ ਨਿਰਣੇ ਕਾਲਜੇ ਪੀ ਲਈ ਆ?
ਹਾਂ, ਪੀ ਲਈ ਆ।
ਤੇ ਰੋਟੀ ਤਾਂ ਖਾ ਜਾਂਦਾ, ਸਵੇਰ ਦੀ ਰੋਟੀ ਵੀ ਨਹੀਂ ਖਾਧੀ।
ਮੈਨੂੰ ਨਹੀਂ ਭੁੱਖ ਹੈਗੀ।
ਭੁੱਖ ਨਹੀਂ ਹੈਗੀ ਇੱਥੇ। ਢਿੱਡ 'ਚ ਆ ਗਈ ਐ, ਹੁਣ ਭੁੱਖ ਕਾਹਤੋਂ ਹੋਣੀ ਆ?
ਰੋਟੀ ਨਾਲ ਚੰਗਾ ਤੂੰ ਬੱਕਰਾ।
ਦਿਨੇ ਵੀ ਰੋਟੀ ਸਵੇਰ ਦੀ ਵੀ ਨਹੀਂ ਖਾਧੀ ਤੇ ਹੁਣ ਦੁਪਹਿਰ ਦਾ ਵੀ ਟਾਈਮ ਲੰਘ ਗਿਆ।
ਤੈਨੂੰ ਕਿਹਾ ਮੈਨੂੰ ਨਹੀਂ ਭੁੱਖ ਹੈਗੀ।
ਭੁੱਖ ਨਹੀਂ ਹੈਗੀ ਇੱਥੇ।
ਚੱਲ ਆਪਣਾ ਕੰਮ ਕਰ ਜਾ ਕੇ।
ਮੈਂ ਤੇ ਆਪਣਾ ਕੰਮ ਕਰ ਹੀ ਲੈਣਾ ਵਾ। ਤੈਨੂੰ ਨਹੀਂ ਆਪਦੇ ਕੰਮ ਨਜ਼ਰ ਆਉਂਦੇ। ਮਾੜੀ ਕਿਸਮਤ ਮੇਰੀ।
ਕਿੱਦਾਂ ਬਕੜਵਾ ਬਕੜਵਾ ਕਰਦੀ ਏ ਬੰਦੇ ਨੂੰ, ਤੇ ਕਦੀ ਚੈਨ ਆਰਾਮ ਵੀ ਨਹੀਂ ਕਰਨ ਦਿੰਦੀ।
ਸੋਹਣੇ ਫੁੱਲ ਲੱਗੇ ਹੋਏ ਹੈਂ।
ਆਹੋ ਕੇ। ਸਫਾਈ ਆ ਪੂਰੀ ਕੇ।
ਬਿਲਕੁਲ, ਬਿਲਕੁਲ।
ਜੇ ਘਰ ਸੋਹਣਾ ਵਾ ਤੇ ਸਫਾਈ ਵੀ ਬਹੁਤ ਆ ਪਿੰਦਰ।
ਇਹ ਤਾਂ ਮੈਂ ਪਰਸੋਂ ਚੌਥ ਈ ਅਜੇ ਕੀਤੀ ਸਫਾਈ ਤਾਂ।
ਅੱਛਾ, ਅੱਛਾ। ਠੀਕ ਆ।
ਮੈਨੂੰ ਵਾਧੂ ਸ਼ੌਂਕ ਆ ਫੁੱਲ ਲਾਉਣ ਦਾ।
ਬਹੁਤ ਰੀਝ ਵਾ ਮੇਰੀ ਧੀ ਨੂੰ।
ਅੱਛਾ, ਅੱਛਾ।
ਚੰਗਾ ਵਾ ਕਿ ਨਾਲੇ ਰੁੱਝੇ ਰਹਿੰਦੇ ਆ।
ਹਾਂਜੀ, ਹਾਂਜੀ।
ਉਹ ਘਾਹ ਘੂਹ ਨੂੰ ਪਾਣੀ ਲਾ ਦਿਆ ਕਰੋ।
ਹਾਂਜੀ ਡੈਡੀ ਜੀ, ਲਾਉਂਗੀ ਪਾਣੀ ਇਹਨੂੰ।
ਚੱਲ ਠੀਕ ਆ ਫਿਰ, ਚੰਗਾ।
ਚੰਗਾ ਭੈਣ ਜੀ।
ਚੰਗਾ ਭੈਣ ਜੀ।
ਆਇਓ ਤੁਸੀਂ ਵੀ ਹੁਣ ਦੋ ਦਿਨ ਰਹਿਣ ਵਾਲੇ ਨਾਲੇ।
ਨਹੀਂ ਭੈਣ ਜੀ, ਮੈਂ ਨਾ ਪਿੰਦਰ ਨੂੰ ਭੇਜੂੰਗੀ।
ਅੱਛਾ।
ਤੇ ਫਿਰ ਘਰ ਵੀ ਤੁਹਾਨੂੰ ਪਤਾ ਸੁੰਨਾ ਨਹੀਂ ਛੱਡੀ ਦੋਵੇਂ ਭਾਜੀ ਆਵਾਂਗੀਆਂ ਤੇ ਸ਼ਾਮ ਨੂੰ ਸਾਨੂੰ ਮੁੜਨਾ ਪੈਣਾ ਵਾ।
ਤੇ ਦੋਵੇਂ ਆ ਜਾਇਓ ਤੁਸੀਂ, ਦੋਵੇਂ ਆ ਜਾਇਓ, ਨੌਂਹ ਸੱਸ ਈ। ਤੇ ਫਿਰ ਕੀ ਆ?
ਇਹ ਤੁਹਾਡੇ ਕੋਲ ਦੋ ਦਿਨ ਰਹਿ ਆਊਗੀ।
ਲੈ ਚੱਲ ਚੰਗਾ।
ਚੱਲ ਕੋਈ ਏਦਾਂ ਹੀ ਆ ਕੇ।
ਮਾਵਾਂ ਧੀਆਂ ਆਪਣਾ ਦੁੱਖ ਸੁੱਖ ਸੌ ਹਾਂਜੀ।
ਕੋਈ ਨਹੀਂ, ਏਦਾਂ ਏਦਾਂ ਹੀ।
ਚੰਗਾ ਪੁੱਤ।
ਹਾਂਜੀ, ਠੀਕ ਆ।
ਚਲੋ ਠੀਕ ਆ। ਚਲੋ
ਠੀਕ ਹੈ।
ਮੰਮੀ, ਰਹਿਣ ਦਿਓ।
ਚੱਲ ਕੋਈ ਨਹੀਂ।
ਲੈ ਲੈ, ਕੋਈ ਨਹੀਂ।
ਤੁਸੀਂ ਦੀਦੀ ਨੂੰ ਦਿਆ ਕਰੋ।
ਕੋਈ ਨਹੀਂ, ਦੀਦੀ ਆਪਣੇ ਥਾਂ ਪੁੱਤ, ਤੂੰ ਆਪਣੇ ਥਾਂ ਵਾ, ਕੋਈ ਨਹੀਂ, ਥੋੜੇ ਹੀ ਆ, ਥੋੜੇ ਆ, ਕੋਈ ਨਹੀਂ। ਆਇਓ ਹੁਣ, ਚੰਗਾ।
ਹਾਂਜੀ, ਆਊਂਗੀ।
ਚਲੋ ਠੀਕ।